ਵੀਰੇ, ਇਹਨਾਂ ਨੇ ਮਾਰਨਿੰਗ ਆ ਕੇ ਮੈਨੂੰ ਕਾਲ ਕੀਤੀ, ਮੈਂ ਆਪਣੇ ਘਰੇ ਸੀਗਾ ਤੇ ਕਿ ਇੱਦਾਂ ਘਰੇ ਚੋਰੀ ਹੋਈ, ਮੈਂ ਆ ਕੇ ਦੇਖਿਆ ਤੇ ਜਿੱਦਾਂ ਗੋਲਡ ਗੋਲਡ ਭਾਬੀ ਦੱਸ ਰਹੀ, ਭਾਈ ਦੱਸ ਰਹੇ ਤੇ ਸਾਰਾ ਕੁਝ ਗੋਲਡ ਗੋਲਡ ਵਗੈਰਾ ਲੈ ਗਏ ਸਾਰਾ ਕੁਛ ਘਰੋਂ। ਹਾਂਜੀ, 25 ਲੱਖ ਰੁਪਏ ਗੋਲਡ ਸੀਗਾ ਭਾਜੀ।
ਅੱਛਾ, 25 ਲੱਖ ਦਾ?
20 ਤੋਂ 25 ਲੱਖ ਇਨ ਬਿਟਵੀਨ, ਹਾਂਜੀ।
20 ਤੋਂ 25।
ਐਗਜ਼ੈਕਟ ਅਮਾਉਂਟ ਨਹੀਂ ਪਤਾ, ਪਰ 20 ਤੋਂ 25 ਲੱਖ ਦੇ ਵਿੱਚ ਵਿੱਚ ਗੋਲਡ ਸੀਗਾ।
ਤੇ ਪਰਿਵਾਰ ਕਿੱਥੇ ਸੀ ਭਾਜੀ ਉਸ ਵੇਲੇ ਜਦੋਂ ਗਏ ਸੀ?
ਇਹ ਭਾਬੀ ਰੱਖੜੀ ਬੰਨਣ ਗਏ ਸੀ ਆਪਣੇ ਅੰਮ੍ਰਿਤਸਰ ਭਰਾ ਨੂੰ। ਹਾਂਜੀ। ਤੇ ਅੱਜ
ਤੇ ਕਿੰਨੇ ਕੁ ਵਜੇ ਸਮੇਂ ਸੀ ਭਾਜੀ ਜਦੋਂ ਪਤਾ ਲੱਗਾ?
ਵੀਰੇ, ਅੱਜ ਮਾਰਨਿੰਗ ਜਦੋਂ ਘਰੇ ਆਏ ਨੇ, ਇਹਨਾਂ ਨੇ ਦੇਖਿਆ ਕਿ ਤਾਲੇ ਵਗੈਰਾ ਟੁੱਟੇ ਹੋਏ ਆ।
ਹੂੰ।
ਤੇ ਉਹ ਫਿਰ ਜਦੋਂ ਉਹਨਾਂ ਨੇ ਦੇਖਿਆ ਤਾਲੇ ਟੁੱਟੇ, ਬਾਕੀ ਸਾਰੇ ਰੂਮ ਦੇ ਤਾਲੇ ਠੀਕ ਨੇ, ਇੱਕੋ ਹੀ ਰੂਮ ਦਾ ਸਿਰਫ ਤਾਲਾ ਟੁੱਟਾ ਹੋਇਆ ਤੇ ਮੇਨ ਐਂਟਰੈਂਸ ਦਾ ਤਾਲਾ ਟੁੱਟਾ ਹੋਇਆ।
ਹੂੰ। ਹੂੰ।
ਤੇ ਸਿਰਫ ਉਹ ਰੂਮ ਨੂੰ ਮੇਨਲੀ ਟਾਰਗੇਟ ਕੀਤਾ ਗਿਆ। ਜਦੋਂ ਤੁਸੀਂ ਦੇਖ ਰਹੇ ਹੋ ਤਾਂ ਕੱਪੜੇ ਵੀ ਆਪਣੀ ਜਗ੍ਹਾ ਤੇ ਸਹੀ ਨੇ ਰੱਖੇ ਹੋਏ ਆ ਤੇ ਸਿਰਫ ਲੋਕਰ ਮੇਨ ਜਿਹੜਾ ਤੋੜਿਆ ਗਿਆ ਤੇ ਉਹਦੇ ਬਾਅਦ ਜੋ ਵੀ ਹੈ ਚੋਰ ਕੰਮ ਕਰਕੇ ਨਿਕਲ ਗਏ ਨੇ ਬਸ।
ਹੂੰ। ਹੂੰ।
ਉਹਦੇ ਬਾਅਦ ਕਾਲ ਕੀਤੀ ਪੁਲਿਸ ਪ੍ਰਸ਼ਾਸਨ ਵੀ ਡੇਢ ਘੰਟੇ ਬਾਅਦ ਆਇਆ ਕਾਲ ਕਰਨ ਤੋਂ ਬਾਅਦ।
ਕਿੰਨੇ ਘੰਟੇ ਬਾਅਦ ਆਏ ਪ੍ਰਸ਼ਾਸਨ?
ਡੇਢ ਘੰਟੇ ਬਾਅਦ ਆਇਆ।
ਅੱਛਾ, ਡੇਢ ਘੰਟੇ ਬਾਅਦ ਆਏ।
ਹਾਂਜੀ।
ਹੂੰ। ਤੇ ਬਾਹਰਲੇ ਜਿਹੜੇ ਲੋਕਰਸ ਵਗੈਰਾ ਬਾਹਰੋਂ ਤੋੜ ਕੇ ਆਏ ਤਾਲੇ ਜਿਹੜੇ ਮੇਨ ਗੇਟ ਦੇ?
ਹਾਂਜੀ, ਮੇਨ ਤੋੜਿਆ ਸਰ, ਉਹਦੇ ਬਾਅਦ ਇਹ ਵਾਲਾ ਲੋਕਰ ਆ ਦੇਖੋ, ਆਹ ਤੋੜਿਆ ਸਰ।
ਅੱਗੇ ਮੇਨ ਗੇਟ ਤੋਂ ਐਂਟਰੀ ਹੋਈ ਉਹਨਾਂ ਦੀ?
ਮੇਨ ਗੇਟ ਤੋਂ ਐਂਟਰੀ ਹੋਈ ਸਰ।
ਕੋਈ ਸੀਸੀਟੀਵੀ ਲੱਗੇ ਸੀ ਭਾਜੀ?
ਸਰ, ਇਹ ਘਰ 'ਚ ਨਹੀਂ ਲੱਗੇ, ਉਹਨਾਂ ਦੇ ਆਪੋਜ਼ਿਟ ਘਰ 'ਚ ਲੱਗੇ ਹੋਏ। ਐਕਚੁਅਲੀ ਘਰ ਨਹੀਂ ਹੈਗਾ, ਗਏ ਹੋਏ ਜਿਹੜੇ ਘੁੰਮਣ, ਉਹ ਆਉਂਦੇ ਤੇ ਫਿਰ ਸੀਸੀਟੀਵੀ ਫੁਟੇਜ ਜੋ ਵੀ ਮਿਲਦੀ ਹੈ ਸਰ, ਉਹ ਪ੍ਰੋਵਾਈਡ ਕਰਾਵਾਂਗੇ।
ਹੂੰ। ਹੂੰ।